ਸ੍ਰੀ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਘਰ ਤੇ ਆ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਲਗਾਏ ਦੋਸ਼। ਤੁਸੀਂ ਦੇਖ ਸਕਦੇ ਹੋ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਚਮਕੌਰ ਸਾਹਿਬ ਦੇ ਨਗਰ ਕੌਂਸਲ ਦੇ ਵਾਰਡ ਪੈਂਦੇ ਮਾਣੇ ਮਾਜਰੇ ਦੇ ਵਿੱਚ ਜੋ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਉਸਦੇ ਪਤੀ ਜੋ ਕਿ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਹਨ, ਉਹਨਾਂ ਤੇ ਘਰ ਤੇ ਹਮਲਾ ਕਰਨ ਦੇ ਉਹਨਾਂ ਵੱਲੋਂ ਆਰੋਪ ਲਗਾਏ ਗਏ। ਇਸ ਮੌਕੇ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਜਦੋਂ ਉਹ ਘਰ ਨੂੰ ਆ ਕਾਰ ਲੈ ਕੇ ਆ ਰਹੇ ਸੀ ਤਾਂ ਕਿਸੇ ਵੱਲੋਂ ਕਈ ਵਿਅਕਤੀ ਜਿਨ੍ਹਾਂ ਦੇ ਵਿੱਚ ਤੇਜ਼ਧਾਰ ਹਥਿਆਰ ਸਨ, ਡੰਡੇ ਸਨ, ਉਹਨਾਂ ਨੇ ਘਰ ਆ ਕੇ ਉਹਨਾਂ ਤੇ ਹਮਲਾ ਕੀਤਾ। ਇਸ ਮੌਕੇ ਐਸਐਚਓ ਚਮਕੌਰ ਸਾਹਿਬ ਰੋਹਿਤ ਸ਼ਰਮਾ ਤੇ ਪੁਲਿਸ ਅਧਿਕਾਰੀ ਆਈਓ ਜਰਨੈਲ ਸਿੰਘ ਥਾਣੇਦਾਰ ਵੱਲੋਂ ਪਿੰਡ ਮਾਣੇ ਮਾਜਰੇ ਜਾ ਕੇ ਸੰਬੰਧਿਤ ਆਮ ਆਦਮੀ ਪਾਰਟੀ ਦੇ ਆਗੂ ਦੇ ਘਰ ਜਾ ਕੇ ਮੌਕਾ ਦੇਖਿਆ ਗਿਆ ਤੇ ਉਹਨਾਂ ਦੇ ਘਰ ਦੇ ਵਿੱਚ ਲੱਗੇ ਕੈਮਰਿਆਂ ਦੀ ਚੈਕਿੰਗ ਵੀ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਤੇ ਚਮਕੌਰ ਸਾਹਿਬ ਹਸਪਤਾਲ ਵਿੱਚ ਦਾਖਲ ਆਗੂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਦੋਸ਼ ਕਿਹਦੇ ਤੇ ਲਗਾਏ, ਤੁਸੀਂ ਵੀ ਸੁਣੋ। ਹਾਂਜੀ ਸੁਖਸ਼ੇਰ ਸਿੰਘ ਜੀ, ਤੁਸੀਂ ਹਸਪਤਾਲ ਦਾਖਲ ਹੈ, ਕੀ ਗੱਲ ਤੁਹਾਡੇ ਸੱਟਾਂ ਵੱਜੀਆਂ, ਕੀ ਕੀ ਗੱਲ ਹੋ ਗਈ?
ਇਹ ਜੀ ਆਪਣੇ ਉਹਨੇ ਅੱਜ ਪਹਿਲਾਂ ਮੈਨੂੰ ਨਹਿਰ ਦੇ ਪੁਲ ਤੇ ਘੇਰਿਆ, ਫਿਰ ਉਹਨੇ ਪੁਲ ਤੋਂ ਮੈਂ ਗੱਡੀ ਭਜਾ ਕੇ ਆਪਣੇ ਘਰ ਵੜ ਗਿਆ। ਉਹਨੇ ਤਿੰਨ ਪੰਜ ਜਣੇ ਸੀਗੇ ਇਹ ਜੀ, ਦੋ ਜਨਾਨੀਆਂ ਤਿੰਨ ਬੰਦੇ, ਇਹ ਹਰਦੀਪ ਸਿੰਘ ਸਣੇ ਮੇਰੇ ਘਰ ਤੇ ਆ ਕੇ ਹਮਲਾ ਕਰਤਾ, ਕਿਰਚ ਮਾਰੇ, ਕਿਰਚਾ ਮਾਰੀਆਂ ਜੀ ਮੇਰੇ ਤੇ। ਪਹਿਲਾਂ ਵੀ ਮੈਨੂੰ ਇਹ ਇੱਕ ਦੋ ਵਾਰੀ ਇਹਨੇ ਧਮਕੀਆਂ ਦਿੱਤੀਆਂ ਤੇ ਅੱਜ ਮੇਰੇ ਘਰ ਆ ਕੇ ਮੇਰੇ ਤੇ ਹਮਲਾ ਕਰਤਾ ਜੀ।
ਇਹ ਵਜ੍ਹਾ ਰੰਜਿਸ਼ ਕੀ ਸੀ?
ਕੋਈ ਬਸ ਥੋੜਾ ਜਿਹਾ ਪੈਸਿਆਂ ਦਾ ਲੈਣ ਦੇਣ ਕਹਿੰਦਾ ਮੇਰੇ ਕਿ ਨਹੀਂ ਪੈਸੇ ਕੱਢਦਾ, ਪਰ ਹੈ ਨਹੀਂ ਕੋਈ ਵੀ ਪੈਸਾ ਇਹਦਾ, ਇੱਕ ਪੈਸਾ ਨਹੀਂ ਦੇਣਾ ਹੈਗਾ, ਝੂਠੇ ਇਲਜ਼ਾਮ ਲਾਉਂਦਾ ਤੇ ਬਹੁਤਾ ਕਹਿੰਦਾ ਮੈਂ ਖਾੜਕੂਆਂ ਤੈਨੂੰ ਗੋਲੀ ਮਾਰ ਦੂੰਗਾ। ਜੇ ਇਹਦੇ ਕੋਲ ਅੱਜ ਪਿਸਟਲ ਹੁੰਦਾ ਤਾਂ ਗੋਲੀ ਮਾਰ ਦਿੰਦਾ। ਅੱਜ ਉਹਨੇ ਕਿਰਚ ਨਾਲ ਮੇਰੇ ਤੇ ਹਮਲਾ ਕਰਤਾ ਘਰ ਵੜ ਕੇ, ਅੰਦਰ ਵੜ ਕੇ ਮੇਰੇ।
ਘਰ ਤੇ ਆ ਕੇ ਕੀਤਾ ਜੀ?
ਹਾਂਜੀ ਵੀਰ, ਮੇਰੇ ਮੈਂ ਪਹਿਲਾਂ ਮੈਨੂੰ ਉਹਨੇ ਨਹਿਰ ਦੇ ਪੁਲ ਤੇ ਘੇਰਿਆ, ਫਿਰ ਮੈਨੂੰ ਉਹਨਾਂ ਨੇ ਮੇਰੇ ਮਗਰੇ ਗੱਡੀ ਲਾ ਲਈ, ਐਕਸਯੂਵੀ ਗੱਡੀ ਵਿੱਚ ਸੀਗੇ ਜੀ ਦੋ ਜਨਾਨੀਆਂ ਤਿੰਨ ਬੰਦੇ, ਤੇ ਉਹ ਮੇਰੇ ਘਰ ਅੰਦਰ ਵੜ ਕੇ ਮੇਰੇ ਕਿਰਚਾ ਮਾਰੀਆਂ।
ਅੱਛਾ ਬਾਈ, ਤੇ ਤੁਹਾਡੇ ਕਿੱਥੇ ਕਿੰਨੇ ਟਾਂਕੇ ਲੱਗੇ ਹੋਏ?
ਹਾਂਜੀ,
ਸਰ ਟਾਂਕੇ ਲੱਗੇ
ਮੇਰੇ ਸਿਰ 'ਚ, ਹਾਂਜੀ ਸਿਰ 'ਚ ਜੀ ਪੰਜ ਛੇ ਟਾਂਕੇ, ਇਧਰ ਹੱਥ ਪਰ ਆ ਜੀ, ਮੱਥੇ ਵਿੱਚ ਕਿਰਚ ਮਾਰੀ।
ਤੇ ਹੁਣ ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਘਰ ਤੇ ਆ ਕੇ ਹਮਲਾ ਕਰਿਆ ਜੀ। ਐ ਤਾਂ ਇਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਘਰ ਤੇ ਹਮਲਾ ਕਰਨ ਦੀ ਕੋਈ ਵੀ ਜਿਹੜੀ ਧਾਰਾ ਬਣਦੀ ਉਹ ਲੱਗਣੀ ਚਾਹੀਦੀ ਹੈ ਜੀ। ਕਿਰਚ ਲੈ ਕੇ ਮੇਰੇ ਘਰੇ ਕੈਮਰੇ ਵੀ ਲੱਗੇ ਹੋਏ ਆ, ਜੇ ਲਾਈਟ ਹੋਈ ਤਾਂ ਉਹਨਾਂ ਦੇ ਵਿੱਚ ਰਿਕਾਰਡਿੰਗ ਵੀ ਹੋਊਗੀ। ਉਹ ਸਿੱਧੀ ਕਿਰਚ ਲੈ ਕੇ ਮੈਂ ਤਾਂ ਮੈਂ ਆਪਣਾ ਬਚਾਅ ਕਰ ਲਿਆ, ਮੇਰੇ ਢਿੱਡ ਵਿੱਚ ਕਿਰਚ ਮਾਰਨੇ ਨੂੰ ਸਿੱਧਾ ਭੱਜ ਕੇ ਆਇਆ ਸੀਗੇ ਜੀ। ਇੱਕ ਜਣੇ ਨੇ ਮੈਨੂੰ ਫੜ ਲਿਆ ਤੇ ਇੱਕ ਜਣੇ ਨੇ ਕਿਰਚ ਲੈ ਕੇ ਭੱਜਿਆ ਆਉਂਦਾ ਜੀ। ਉਹ ਤਾਂ ਮੈਂ ਆਪਣਾ ਫਿਰ ਮੇਰੇ ਉਹਨਾਂ ਨੇ ਇੱਥੇ ਮਾਰੀ, ਮੱਥੇ 'ਚ ਮਾਰੀ ਕਿਰਚ।
ਪੁਲਿਸ ਨੇ ਆ ਕੇ
ਹਾਂਜੀ, ਪੁਲਿਸ ਘਰਾਂ ਸਾਰਾ ਮੌਕਾ ਦੇਖਿਆ ਜੀ। ਹਾਂਜੀ, ਪੁਲਿਸ ਆਪਣੀ ਕਾਰਵਾਈ ਤੇ ਲੱਗੀ ਹੋਈ ਹੈ ਜੀ।
ਆਈਓ ਜਰਨੈਲ ਸਿੰਘ ਪੁਲਿਸ ਪਾਰਟੀ ਨੂੰ ਲੈ ਕੇ ਉਸਦੇ ਘਰ ਪਹੁੰਚੇ ਆਪ ਆਗੂ ਦੇ। ਉੱਥੇ ਉੱਥੇ ਹਾਜ਼ਰ ਚਸ਼ਮਦੀਦ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਤੂੰ
ਮੈਂ ਟਰੈਕਟਰ ਬਾਹਰ ਕਹਾ ਟਰੈਕਟਰ ਬਾਹਰ ਕੱਢਣ ਜਾਨ ਨੂੰ ਪਿੱਛੇ ਤੇ ਗੱਡੀ ਆ ਗਈ, ਮੰਗੀ ਅੰਦਰ ਲੈ ਕੇ ਆਇਆ ਤਾਂ ਉਹਦੇ ਚੋਂ ਨਿਕਲੇ ਆ ਬੰਦੇ, ਜਨਾਨੀਆਂ।
ਹਾਂ। ਹਾਂ ਹੂੰ
ਉੱਥੇ ਗਾਲੋਂ ਗਾਲੀ ਜਿਹੀ ਹੋਣ ਲੱਗ ਗਈ ਸਾਨੂੰ।
ਫਿਰ ਇਹ ਸੱਟਾਂ ਸੁੱਟਾਂ ਮਾਰੀਆਂ?
ਹਾਂ।
ਕਿਆ ਮਾਰਿਆ ਇਹਨਾਂ ਦੇ?
ਤੇ ਪਤਾ ਕਿਰਪਾਨ ਤੇ।
ਬੰਦੇ ਕਿੱਥੇ ਦੇ ਆ? ਬੰਦੇ ਨਹੀਂ ਪਤਾ?
ਇਹ ਨਹੀਂ ਮੈਨੂੰ ਪਤਾ ਹੈ।
ਇਹ ਨਹੀਂ ਪਤਾ।
ਬਾਈ ਨੂੰ ਪਤਾ।
ਤੁਸੀਂ ਉਰੇ ਮੌਕੇ ਪਰ ਹਾਜ਼ਰ ਤੇ? ਠੀਕ ਹੈ।